ਆਪਣੀ ਬੇਟੀ ਦੀ ਡੋਲੀ ਤੋਰ ਕੇ ਆ ਰਹੇ ਸੀ ਤੇ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ, ਪੂਰਾ ਪਰਿਵਾਰ ਖਤਮ ਹੋ ਜਾਂਦਾ ਹੈ। ਲੋਕਾਂ ਨੇ ਪਰਿਵਾਰ ਨੂੰ ਬਚਾਉਣ ਦੀ ਬਜਾਏ ਉਸ ਪਰਿਵਾਰ ਦਾ ਸ਼ਗਨਾਂ ਦਾ ਲਫਾਫਾ ਲੋਕ ਲੁੱਟ ਕੇ ਲੈ ਗਏ, ਲੋਕ ਉਹਨਾਂ ਦੇ IPHONE ਚੁੱਕ ਕੇ ਲੈ ਗਏ, ਲੋਕ ਤਿੰਨ ਲੱਖ ਰੁਪਏ ਤਕਰੀਬਨ ਉਹਨਾਂ ਦੇ ਬੈਗ ਦੇ ਵਿੱਚ ਸੀ, ਉਹ ਚੁੱਕ ਕੇ ਲੈ ਗਏ ਤੇ ਨਾਲ ਦੀ ਨਾਲ ਉਹਨਾਂ ਨੇ ਸੋਨਾ ਚਾਂਦੀ ਤਕਰੀਬਨ ਪੰਦਰਾਂ ਤੋਲਾ ਗੱਡੀ ਦੇ ਵਿੱਚ ਰੱਖਿਆ ਸੀ, ਉਹ ਸਾਰਾ ਕੁਝ ਲੁੱਟ ਕੇ ਲੈ ਗਏ। ਜੀ ਹਾਂ, ਇੱਕ ਪਰਿਵਾਰ ਜੋ ਕਿ ਆਪਣੀ ਬੇਟੀ ਦੀ ਡੋਲੀ ਜਲੰਧਰ ਦੇ ਵਿੱਚੋਂ ਤੋਰ ਕੇ ਆ ਰਿਹਾ ਸੀ, ਖਰੇ ਪੈਲਸ ਦੇ ਵਿੱਚ ਵਿਆਹ ਸੀ ਅਤੇ ਉਹ ਸਰਹਿੰਦ ਦੇ ਰਹਿਣ ਵਾਲੇ ਸੀ। ਬੇਟੀ ਨੂੰ ਵਿਦਾ ਕਰਕੇ ਉਹ ਰਾਹ ਦੇ ਵਿੱਚ ਜਾ ਰਹੇ ਸੀ, ਹਲੇ ਬੇਟੀ ਵੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾ ਰਹੀ ਸੀ, ਹਲੇ ਉਹ ਘਰ ਦੇ ਵਿੱਚ ਨਹੀਂ ਪਹੁੰਚੀ ਸੀ ਤੇ ਅੱਧੇ ਰਸਤੇ ਦੇ ਵਿੱਚ ਜਾ ਕੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਦੇ ਵਿੱਚ ਲੜਕੀ ਦੀ ਮਾਂ, ਲੜਕੀ ਦੇ ਪਿਤਾ ਅਤੇ ਲੜਕੀ ਦੀ ਚਾਚੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਚਾਚਾ ਜੋ ਗੱਡੀ ਚਲਾ ਰਿਹਾ ਸੀ ਉਹ ਗੰਭੀਰ ਜ਼ਖਮੀ ਹੈ ਤੇ ਇਸ ਸਮੇਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤੇ ਹੁਣ ਖਬਰ ਆਈ ਹੈ, ਬਹੁਤ ਸ਼ਰਮਨਾਕ ਖਬਰ ਸਾਹਮਣੇ ਆਈ ਹੈ ਕਿ ਪਰਿਵਾਰ ਦੇ ਗਹਿਣੇ ਤੱਕ ਲੋਕ ਲੁੱਟ ਕੇ ਲੈ ਗਏ। ਤਕਰੀਬਨ ਪੰਦਰਾਂ ਤੋਲਾ ਸੋਨਾ ਸੀ, ਨਾਲ ਦੀ ਨਾਲ IPHONE ਪਿਆ ਸੀ ਗੱਡੀ ਦੇ ਵਿੱਚ, ਸ਼ਗਨਾਂ ਦਾ ਲਫਾਫਾ ਉਹਨਾਂ ਦੇ ਕੋਲ ਸੀ ਜੋ ਲੈ ਕੇ ਆ ਰਹੇ ਸੀ, ਜੋ ਸ਼ਗਨ ਉਹਨਾਂ ਨੂੰ ਮਿਲਿਆ ਸੀ ਉਹ ਸਾਰਾ ਲਫਾਫਾ ਉਹਨਾਂ ਦੀ ਗੱਡੀ ਦੇ ਵਿੱਚ ਮੌਜੂਦ ਸੀ। ਰਾਹਗੀਰਾਂ ਨੇ ਇੱਕ ਵੀ ਸ਼ਗਨ ਦਾ ਲਫਾਫਾ ਨਹੀਂ ਛੱਡਿਆ। ਤਕਰੀਬਨ ਤਿੰਨ ਲੱਖ ਰੁਪਏ ਬੇਟੀ ਦੇ ਵਿਆਹ ਦੇ ਵਿੱਚੋਂ ਬਚੇ ਸੀ, ਉਹ ਵੀ ਉਹਨਾਂ ਨੇ ਗੱਡੀ ਦੇ ਵਿੱਚ ਰੱਖਿਆ ਸੀ, ਲੋਕ ਉਹ ਵੀ ਲੁੱਟ ਕੇ ਲੈ ਗਏ। ਸ਼ਰਮਨਾਕ ਖਬਰ ਹੈ। ਅਸੀਂ ਆਖ ਦਿੰਦੇ ਆ ਕਿ ਇਨਸਾਨੀਅਤ ਜਿੰਦਾ ਹੈ, ਅਸੀਂ ਆਖ ਦਿੰਦੇ ਆ ਕਿ ਲੋਕ ਜਿਹੜੇ ਨੇ ਉਹ ਦੂਜੇ ਦਾ ਦਰਦ ਸਮਝਦੇ ਨੇ, ਲੋਕ ਆਹ ਦਰਦ ਸਮਝਦੇ ਨੇ। ਉਸ ਪਰਿਵਾਰ ਨੇ ਜੋ ਹੈ ਕੱਪੜੇ ਪਾਏ ਹੋਏ ਸੀ ਵਿਆਹ ਦੇ, ਹਾਲੇ ਉਹਨਾਂ ਦੇ ਵਿਆਹ ਦੇ ਕੱਪੜੇ ਤੱਕ ਨਹੀਂ ਉਤਰੇ ਸੀ, ਉਹ ਬੇਟੀ ਦੀ ਵਿਦਾਈ ਦੇ ਵਿੱਚ ਹਾਲੇ ਕਿਤੇ ਨਾ ਕਿਤੇ ਡੁੱਬੇ ਹੋਏ ਸੀ, ਹਾਲੇ ਬੇਟੀ ਦੀ ਵਿਦਾਈ ਵੀ ਜਿਹੜੀ ਆ ਉਹ ਰਸਤੇ ਦੇ ਵਿੱਚ ਹੀ ਸੀ, ਹਾਲੇ ਉਹ ਘਰ ਤੱਕ ਨਹੀਂ ਪਹੁੰਚੀ ਸੀ ਤੇ ਆਹ ਸਾਰਾ ਕੁਝ ਵਾਪਰ ਗਿਆ। ਲੜਕੀ ਦੱਸਿਆ ਜਾ ਰਿਹਾ ਕਿ ਅੱਧੀ ਅੱਧੇ ਰਸਤੇ ਦੇ ਵਿੱਚ ਹੀ ਉਸਨੇ ਆਪਣੀ ਡੋਲੀ ਵਾਲੀ ਕਾਰ ਜਿਹੜੀ ਆ ਉਹ ਮੋੜਿਆ ਅਤੇ ਆਪਣੇ ਪਰਿਵਾਰ ਦੇ ਕੋਲ ਆਈ ਤੇ ਪਤਾ ਲੱਗਾ ਕਿ ਜਿਸ ਪਰਿਵਾਰ ਨੇ ਉਸ ਨੂੰ ਡੋਲੀ ਦੇ ਵਿੱਚ ਬਿਠਾਇਆ ਉਹ ਪਰਿਵਾਰ ਨਹੀਂ ਬਚਿਆ ਹੈ। ਮਾਂ, ਬਾਪ, ਚਾਚੀ ਮੌਕੇ ਤੇ ਹੀ ਉਹਨਾਂ ਦੀ ਜਾਨ ਚਲੀ ਗਈ ਹੈ ਤੇ ਚਾਚਾ ਜਿਹੜਾ ਹੈ ਉਹ ਹਸਪਤਾਲ ਦੇ ਵਿੱਚ ਦਾਖਲ ਹੈ। ਇਹ ਖਬਰ ਜਿਹੜੀ ਹੈ ਉਹ ਸਰਹਿੰਦ ਦੇ ਪਰਿਵਾਰ ਦੀ ਹੈ ਜੋ ਜਲੰਧਰ ਦੇ ਵਿੱਚ ਵਿਆਹ ਦੀ ਰਸਮ ਕਰਨ ਆਏ ਸੀ। ਪਰ ਇਸ ਖਬਰ ਦੇ ਵਿੱਚ ਜੋ ਰਾਹਗੀਰਾਂ ਨੇ ਸ਼ਰਮਨਾਕ ਹਰਕਤ ਕੀਤੀ ਹੈ ਨਾ, ਉਹ ਬਹੁਤ ਹੀ ਨਿੰਦਣਯੋਗ ਹੈ ਕਿ ਇੱਕ ਪਰਿਵਾਰ ਮੁੱਕਿਆ ਪਿਆ ਹੈ, ਇੱਕ ਪਰਿਵਾਰ ਜੋ ਖੁਸ਼ੀਆਂ ਮਨਾ ਕੇ ਆ ਰਿਹਾ ਸੀ ਉਹ ਰਸਤੇ ਦੇ ਵਿੱਚ ਉਹਨਾਂ ਦੀ ਲਾਸ਼ ਪਈ ਹੈ ਤੇ ਲੋਕਾਂ ਨੇ ਲਾਸ਼ ਦੇ ਉੱਤੇ ਉਹ ਲੰਘ ਕੇ ਉਹ IPHONE ਨੂੰ ਉਹਨਾਂ ਨੇ ਤਰਜੀਹ ਦਿੱਤੀ, ਉਹਨਾਂ ਨੇ ਸ਼ਗਨਾਂ ਦੇ ਲਿਫਾਫੇ ਨੂੰ ਤਰਜੀਹ ਦਿੱਤੀ, ਉਹਨਾਂ ਨੇ ਤਿੰਨ ਲੱਖ ਰੁਪਏ ਜਿਹੜੇ ਗੱਡੀ ਦੇ ਵਿੱਚ ਪਏ ਸੀ ਉਸ ਨੂੰ ਤਰਜੀਹ ਦਿੱਤੀ, IPHONE ਨੂੰ ਤਰਜੀਹ ਦਿੱਤਾ, ਸੋਨੇ ਚਾਂਦੀ ਨੂੰ ਤਰਜੀਹ ਦਿੱਤਾ, ਪਰ ਉਸ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ।
ਉਸ ਪਰਿਵਾਰ ਨੂੰ ਦੇਖਿਆ ਨਹੀਂ ਗਿਆ ਕਿ ਆਖਿਰਕਾਰ ਕੀ ਪਤਾ ਕਿਸੇ ਦੇ ਸਾਹ ਚੱਲਦੇ ਹੋਣ। ਇੱਕ ਵਾਰ ਉਹਨਾਂ ਨੇ ਚੈੱਕ ਨਹੀਂ ਕੀਤਾ ਕਿ ਇੱਕ ਵਾਰ ਉਠਾ ਕੇ ਇਹਨਾਂ ਨੂੰ ਪਾਣੀ ਪਿਲਾ ਦਿੱਤਾ ਜਾਵੇ। ਇੱਕ ਵਾਰ ਇੱਕ ਵੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤਾ ਕਿ ਇੱਕ ਵਾਰ ਧਿਆਨ ਨਾਲ ਦੇਖ ਲਿੱਤਾ ਜਾਵੇ ਕਿ ਕੀ ਪਤਾ ਇਹਨਾਂ ਦੇ ਵਿੱਚੋਂ ਕੋਈ ਤਾਂ ਜਿਉਂਦਾ ਬਚਿਆ ਹੋਏਗਾ, ਪਰ ਕਿਸੇ ਨੇ ਵੀ ਅਜਿਹਾ ਨਹੀਂ ਕੀਤਾ। ਲੋਕ ਤਾਂ ਖਰੇ ਚਾਹੁੰਦੇ ਸੀ ਕਿ ਇਹਨਾਂ ਦੀਆਂ ਅੱਖਾਂ ਨਾ ਖੁੱਲਣ, ਕਿਉਂਕਿ ਉਹ ਉੱਥੋਂ ਸਮਾਨ ਚੁੱਕਣਾ ਚਾਹੁੰਦੇ ਸੀ, ਗੱਡੀ ਦੇ ਵਿੱਚੋਂ ਸ਼ਗਨਾਂ ਦਾ ਲਫਾਫਾ ਚੁੱਕਣਾ ਚਾਹੁੰਦੇ ਸੀ ਤੇ ਲੋਕਾਂ ਨੇ ਚੁੱਕਿਆ ਵੀ ਅਤੇ ਗਾਇਬ ਵੀ ਹੋ ਗਏ। ਇਸ ਖਬਰ ਨੂੰ ਸ਼ੇਅਰ ਇਸ ਕਰਕੇ ਕਰੋ ਤਾਂ ਕਿ ਜਿਹੜੇ ਲੋਕਾਂ ਤੱਕ ਇਹ ਖਬਰ ਪਹੁੰਚੇ, ਉਹਨਾਂ ਲੋਕਾਂ ਤੱਕ ਇਹ ਖਬਰ ਪਹੁੰਚੇ ਜਿਨ੍ਹਾਂ ਨੇ ਸ਼ਗਨਾਂ ਦਾ ਇਹ ਲਫਾਫਾ ਚੁੱਕਿਆ ਹੈ, ਉਹਨਾਂ ਲੋਕਾਂ ਤੱਕ ਇਹ ਖਬਰ ਪਹੁੰਚੇ ਜਿਨ੍ਹਾਂ ਨੇ ਲਾਸ਼ ਦੇ ਵਿੱਚੋਂ ਜਿਹੜਾ ਹੈ ਉਹ ਸੋਨਾ ਚਾਂਦੀ ਕੱਢਿਆ ਹੈ, ਉਹਨਾਂ ਲੋਕਾਂ ਤੱਕ ਇਹ ਖਬਰ ਪਹੁੰਚੇ ਜਿਨ੍ਹਾਂ ਨੇ ਇਸ ਅ, ਪਰਿਵਾਰ ਦਾ IPHONE ਚੱਕਿਆ, ਤਾਂ ਕਿ ਉਹਨਾਂ ਨੂੰ ਸ਼ਰਮ ਆਵੇ ਕਿ ਆਖਿਰਕਾਰ ਜੇਕਰ ਕਦੀ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਹੈ ਕਿ ਕੀ ਉਹਨਾਂ ਨਾਲ ਵੀ ਇਹ ਸਭ ਕੁਝ ਹੋਣਾ ਚਾਹੀਦਾ ਹੈ, ਕਿ ਉਹ ਵੀ ਜੇਕਰ ਆਪਣੀ ਬੇਟੀ ਦੀ ਵਿਦਾਈ ਕਰਕੇ ਆ ਰਹੇ ਹੋਣਗੇ ਤੇ ਅ, ਜੋ ਹੈ ਅ, ਜੋ ਹੈ ਰਸਤੇ ਦੇ ਵਿੱਚ ਜੇਕਰ ਉਹਨਾਂ ਦੇ ਨਾਲ ਕੋਈ ਦੁਰਘਟਨਾ ਹੁੰਦੀ ਹੈ ਤੇ ਕੀ ਉਹ ਚਾਹੁੰਦੇ ਨੇ ਕਿ ਲੋਕ ਉਹਨਾਂ ਦੇ ਨਾਲ ਆ ਸਭ ਕਰਨ ਉਹਨਾਂ ਨੂੰ ਬਚਾਉਣ ਦੀ ਬਜਾਏ? ਸੋ ਅਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਉਹਨਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ।